ਮੈਲਬੌਰਨ ਸ਼ਹਿਰ ਤੋਂ ਤਿੰਨ ਕਿਲੋਮੀਟਰ ਨਾਰਥ ਈਸਟ 'ਚ ਪੈਂਦਾ ਹੈ ਸਬਰਬ ਕਾਲਿੰਗਵੁੱਡ, ਤੇ ਕਾਲਿੰਗਵੁੱਡ ਦੇ ਬਣੇ ਇੱਕ ਸਟਰੀਟ ਤੇ ਘਰ 'ਚੋਂ ਲਗਾਤਾਰ ਬੱਚੇ ਦੇ ਰੋਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਪਹਿਲਾਂ ਤਾਂ ਸਭ ਨੇ ਇਹਨਾਂ ਨੂੰ ਨਜ਼ਰਅੰਦਾਜ਼ ਕੀਤਾ, ਪਰ ਜਦੋਂ ਤਿੰਨ ਚਾਰ ਦਿਨ ਲਗਾਤਾਰ ਬੱਚੇ ਦੀਆਂ ਰੋਣ ਦੀਆਂ ਆਵਾਜ਼ਾਂ ਆਉਂਦੀਆਂ ਰਹੀਆਂ ਤਾਂ ਇੱਕ ਗੁਆਂਢੀ ਨੇ ਜਾ ਕੇ ਦੇਖਿਆ, ਬੱਚਾ ਪੰਘੂੜੇ ਵਿੱਚ ਪਿਆ ਸੀ ਅਤੇ ਉੱਥੇ ਪਈਆਂ ਸੀ ਦੋ ਲਾਸ਼ਾਂ ਖੂਨ ਨਾਲ ਲੱਥ-ਪੱਥ। ਇਹ ਦੇਖ ਕੇ ਗੁਆਂਢੀ ਘਬਰਾ ਜਾਂਦਾ ਤੇ ਫਟਾਫਟ ਨੌਂ ਇੱਕ ਇੱਕ ਕਾਲ ਕਰਦਾ ਅਤੇ ਪੁਲਿਸ ਨੂੰ ਉੱਥੇ ਬੁਲਾਉਂਦਾ। ਕੁਝ ਹੀ ਪਲਾਂ ਵਿੱਚ ਪੁਲਿਸ, ਫਾਇਰ ਬ੍ਰਿਗੇਡ ਤੇ ਹੋਰ ਗੱਡੀਆਂ ਉੱਥੇ ਪਹੁੰਚ ਜਾਂਦੀਆਂ। ਪੁਲਿਸ ਨੂੰ ਘਰ ਵਿੱਚੋਂ ਦੋ ਲਾਸ਼ਾਂ ਬਰਾਮਦ ਹੁੰਦੀਆਂ ਹਨ, ਜਿਨ੍ਹਾਂ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਸੀ। ਇੱਕ ਦੇ ਪਚਵੰਜਾ ਛੁਰੇ ਮਾਰੇ ਗਏ ਸੀ, ਇੱਕ ਦੇ ਉਨੱਤੀ ਛੁਰੇ ਮਾਰੇ ਗਏ ਸੀ। ਪਹਿਲੀ ਲਾਸ਼ ਹੁੰਦੀ ਅਠਾਈਆਂ ਸਾਲਾਂ ਦੀ ਸੁਜ਼ੈਨ ਆਰਮਸਟੋਨ ਦੀ, ਦੂਜੀ ਲਾਸ਼ ਹੁੰਦੀ ਅਠਾਈਆਂ ਸਾਲਾਂ ਦੀ ਸੂਜ਼ਨ ਬਾਰਲੇਟ ਦੀ। ਜਿਹੜਾ ਅੰਦਰ ਛੋਟਾ ਬੱਚਾ ਹੁੰਦਾ, ਉਹ ਹੁੰਦਾ ਸੁਜ਼ੈਨ ਆਰਮਸਟੋਨ ਦਾ। ਉੱਨੀ ਸੌ ਸਤੱਤਰ ਵਿੱਚ ਜਦੋਂ ਇਹ ਕੇਸ ਸਾਹਮਣੇ ਆਇਆ ਤਾਂ ਮੈਲਬੌਰਨ ਦੇ ਨਾਲ ਨਾਲ ਆਸਟ੍ਰੇਲੀਆ ਆਸਟ੍ਰੇਲੀਆ ਦੀ ਵੱਡੀਆਂ ਅਖਬਾਰਾਂ ਤੇ ਪਹਿਲੇ ਪੰਨੇ ਤੇ ਇਹੀ ਕੇਸ ਹੁੰਦਾ ਸੀ, ਤੇ ਜਿਵੇਂ ਦੀਆਂ ਹੈੱਡਲਾਈਨਾਂ ਇਸ ਕੇਸ ਨੂੰ ਛਾਪਣ ਲਈ ਅਖਬਾਰਾਂ ਵਿੱਚ ਛਾਪੀਆਂ, ਉਹਨੇ ਕਾਲਿੰਗਵੁੱਡ ਵਿੱਚ ਪੈਂਦੀ ਈਜ਼ੀ ਸਟਰੀਟ ਦੀ ਇੱਕ ਬੇਹੱਦ ਭਿਆਨਕ ਤਸਵੀਰ ਬਣਾ ਦਿੱਤੀ ਸੀ ਤੇ ਲੋਕ ਅੱਜ ਵੀ ਇਹ ਯਾਦਾਂ ਤਾਜ਼ਾ ਹੋਣ ਤੇ ਕੰਬ ਜਾਂਦੇ ਆ। ਰੋਮ ਦੇ ਲੀਓਨਾਰਡੋ ਦਾ ਵਿੰਚੀ, ਇਹਦੇ ਨਾਲ ਰਲਦੀ ਮਿਲਦੀ ਇੱਕ ਖਬਰ ਆਉਂਦੀ ਹੈ ਇੱਕੀ ਸਤੰਬਰ ਦੋ ਹਜ਼ਾਰ ਚੌਵੀ ਨੂੰ। ਰੋਮ ਦੇ ਲੀਓਨਾਰਡੋ ਦਾ ਵਿੰਚੀ ਏਅਰਪੋਰਟ ਤੇ ਪੁਲਿਸ ਦੀਆਂ ਗਾਈਡਲਾਈਨਾਂ ਨੇ ਨਾਲ ਇੱਕ ਬੰਦਾ ਗ੍ਰਿਫਤਾਰ ਕੀਤਾ ਗਿਆ ਇਟਲੀ ਦੀ ਪੁਲਿਸ ਨੇ। ਉੱਨੀ ਸੌ ਸਤੱਤਰ ਵਿੱਚ ਜਦੋਂ ਇਹ ਕੇਸ ਸਾਹਮਣੇ ਆਇਆ, ਉਦੋਂ ਮੈਲਬੌਰਨ ਦੇ ਨਾਲ ਨਾਲ ਆਸਟ੍ਰੇਲੀਆ ਦੀਆਂ ਸਾਰੀਆਂ ਵੱਡੀਆਂ ਅਖਬਾਰਾਂ ਦੇ ਪਹਿਲੇ ਪਹਿਲੇ ਪੰਨੇ ਤੇ ਇਹੀ ਖਬਰ ਛਾਪੀ ਗਈ ਤੇ ਇਸ ਨੂੰ ਹੈੱਡਲਾਈਨਾਂ ਬਣਾਈਆਂ ਗਈਆਂ। ਉਸਨੇ ਈਜ਼ੀ ਸਟਰੀਟ ਉਸਨੇ ਈਜ਼ੀ ਸਟਰੀਟ ਦੇ ਬਾਰੇ 'ਚ ਲੋਕਾਂ ਦੇ ਮਨ 'ਚ ਇੱਕ ਬਹੁਤ ਭਿਆਨਕ ਤਸਵੀਰ ਬਣਾ ਦਿੱਤੀ ਤੇ ਲੋਕ ਅੱਜ ਵੀ ਇਹਨਾਂ ਘਟਨਾ ਦੇ ਤਾਜ਼ਾ ਹੋਣ ਤੇ ਕੰਬ ਜਾਂਦੇ ਹੈ। ਤੇ ਇਹਦੇ ਨਾਲ ਮਿਲਦੀ ਜੁਲਦੀ ਇੱਕ ਖਬਰ ਕੁਝ ਦਿਨ ਪਹਿਲਾਂ ਇੱਕੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਸਾਹਮਣੇ ਆਈ। ਰੋਮ ਦੇ ਲੀਓਨਾਰਡੋ ਵਿੰਚੀ ਏਅਰਪੋਰਟ ਤੇ ਇਟਲੀ ਪੁਲਿਸ ਇੱਕ ਬੰਦੇ ਨੂੰ ਗ੍ਰਿਫਤਾਰ ਕਰਦੀ ਹੈ। ਇਸ ਬੰਦੇ ਦਾ ਨਾਂ ਹੈਗਾ ਪੈਰੀ ਕੋਲੰਬਲਿਸ, ਜੋ ਕਿ ਪੈਂਹਠ ਸਾਲਾਂ ਦਾ, ਆਸਟ੍ਰੇਲੀਅਨ ਅਤੇ ਗ੍ਰੀਸ ਦਾ ਡਿਊਅਲ ਸਿਟੀਜ਼ਨਸ਼ਿਪ ਹੈ।
ਪੁਲਿਸ ਇਸ ਬੰਦੇ ਨੂੰ ਬੜੇ ਲੰਬੇ ਟਾਈਮ ਤੋਂ ਲੱਭਦੀ ਫਿਰਦੀ ਸੀ, ਕਿਉਂਕਿ ਇਹਨਾਂ ਕਤਲਾਂ ਦੇ ਕੇਸ ਵਿੱਚ ਹਜੇ ਤੱਕ ਕੋਈ ਗ੍ਰਿਫਤਾਰ ਨਹੀਂ ਕੀਤਾ ਗਿਆ ਸੀ। ਤੇ ਤੇ ਇਹ ਕੇਸ ਮੈਲਬੌਰਨ ਦਾ ਬਹੁਤ ਹੀ ਹਾਈ ਫਾਈ ਕੋਲਡ ਕੇਸ ਬਣ ਗਿਆ ਸੀ। ਸਤਾਰਾਂ ਵਿੱਚ ਜਦੋਂ ਇਸ ਕੇਸ ਦੇ ਚਾਲੀ ਸਾਲ ਪੂਰੇ ਹੁੰਦੇ ਆ, ਇੱਕ ਮਿਲੀਅਨ ਡਾਲਰ ਦਾ ਰਿਵਾਰਡ ਵੀ ਰੱਖਿਆ ਜਾਂਦਾ ਹੈ। ਇਹ ਰਿਵਾਰਡ ਰੱਖੇ ਜਾਣ ਦੇ ਬਾਅਦ ਚ ਪੁਲਿਸ ਦੀਆਂ ਨਜ਼ਰਾਂ ਵਿੱਚ ਇਹ ਬੰਦਾ ਆਉਂਦਾ ਤੇ ਪੁਲਿਸ ਵਾਲੇ ਇਸ ਨੂੰ ਡੀਐਨਏ ਟੈਸਟ ਲਈ ਆਉਣ ਲਈ ਕਹਿੰਦੇ ਆ। ਇਹ ਆਪਣੀ ਡੂਅਲ ਸਿਟੀਜ਼ਨਸ਼ਿਪ ਦਾ ਫਾਇਦਾ ਉਠਾਉਂਦਾ ਹੈ ਤੇ ਇਹ ਗ੍ਰੀਸ ਭੱਜ ਜਾਂਦਾ ਹੈ। ਇਹ ਗ੍ਰੀਸ ਭੱਜਣ ਪਿੱਛੇ ਇੱਕ ਬੜਾ ਤਕੜਾ ਰੀਜ਼ਨ ਸੀ। ਲਾਅ ਦੇ ਵਿੱਚ ਇੱਕ ਸਟੈਚੂ ਆਫ ਲਿਮਿਟੇਸ਼ਨ ਹੁੰਦੀ ਹੈ ਤੇ ਗ੍ਰੀਸ ਦੇ ਵਿੱਚ ਸਟੈਚੂ ਆਫ ਲਿਮਿਟੇਸ਼ਨ ਕਹਿੰਦੀ ਹੈ ਕਿ ਜੇ ਕੇਸ ਨੂੰ ਵੀਹ ਸਾਲ ਤੋਂ ਉੱਪਰ ਹੋ ਗਿਆ ਤਾਂ ਉਸ ਤੋਂ ਬਾਅਦ ਕਿਸੇ ਨੂੰ ਉਸ ਕੇਸ 'ਚ ਗ੍ਰਿਫਤਾਰ ਨਹੀਂ ਕੀਤਾ। ਹੁਣ ਵਿਕਟੋਰੀਆ ਦੀ ਪੁਲਿਸ ਨੂੰ ਪਤਾ ਸੀ ਕਿ ਇਹ ਬੰਦਾ ਗ੍ਰੀਸ ਭੱਜਿਆ। ਆਸਟ੍ਰੇਲੀਆ ਪੁਲਿਸ ਨੂੰ ਇਹ ਵੀ ਪਤਾ ਸੀ ਕਿ ਗ੍ਰੀਸ ਪੁਲਿਸ ਨੇ ਆਸਟ੍ਰੇਲੀਆ ਪੁਲਿਸ ਦੇ ਕਹਿਣ ਉੱਤੇ ਇਸ ਬੰਦੇ ਨੂੰ ਨਹੀਂ ਫੜਨਾ। ਇਸ ਕਰਕੇ ਵਿਕਟੋਰੀਅਨ ਪੁਲਿਸ ਚੁੱਪਚਾਪ ਵੇਟ ਕਰਦੀ ਹੈ, ਗ੍ਰੀਸ ਵਿੱਚੋਂ ਯੂਰਪ ਵਿੱਚ ਟਰੈਵਲ ਕਰੇਗਾ। ਆਖਰਕਾਰ ਆਖਰਕਾਰ ਸਤੰਬਰ ਦੋ ਹਜ਼ਾਰ ਚੌਵੀ ਨੂੰ ਇਹ ਬੰਦਾ ਗ੍ਰੀਸ ਤੋਂ ਰੋਮ ਲਈ ਫਲਾਈ ਕਰਦਾ ਹੈ। ਰੋਮ ਲੈਂਡ ਹੁੰਦਿਆਂ ਹੀ ਇੰਟਰਪੋਲ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਹੁਣ ਲੰਬੀ ਲੜਾਈ ਚੱਲੂਗੀ ਇਹਨੂੰ ਵਾਪਸ ਆਸਟ੍ਰੇਲੀਆ ਲੈ ਕੇ ਆਉਣ ਤੇ। ਉੱਨੀ ਸੌ ਸਤੱਤਰ ਵਿੱਚ ਜਦੋਂ ਇਹ ਕਤਲ ਹੁੰਦੇ ਆ ਤਾਂ ਉਦੋਂ ਇਨਵੈਸਟੀਗੇਸ਼ਨ ਇੱਕ ਸੌ ਤੀਹ ਦੇ ਕਰੀਬ ਲੋਕਾਂ ਨੂੰ ਇੰਟਰਵਿਊ ਕਰਦੇ ਆ ਅਤੇ ਉਸ ਘਟਨਾ ਵਾਲੀ ਥਾਂ ਤੋਂ ਡੀਐਨਏ ਸੈਂਪਲ ਵੀ ਚੁੱਕੇ ਗਏ, ਪਰ ਡੀਐਨਏ ਟੈਕਨੋਲੋਜੀ ਨਾ ਹੋਣ ਕਰਕੇ ਇੰਨਾ ਇੰਨਾ ਇੱਕ ਸੌ ਤੀਹ ਵਿੱਚੋਂ ਕਿਸੇ ਦਾ ਵੀ ਡੀਐਨਏ ਟੈਸਟ ਨਹੀਂ ਲੈਤਾ ਗਿਆ। ਉਸ ਸਮੇਂ ਡੀਐਨਏ ਟੈਕਨੋਲੋਜੀ ਹਜੇ ਡਿਵੈਲਪਮੈਂਟ ਨਹੀਂ ਹੋਈ ਸੀ। ਪੁਲਿਸ ਵਾਲੇ ਫਿਰ ਵੀ ਡੀਐਨਏ ਸੈਂਪਲ ਕਲੈਕਟ ਕਰਕੇ ਕੋਲੇ ਰੱਖਦੇ ਸੀ। ਆਸਟ੍ਰੇਲੀਆ ਵਿੱਚ ਸਟੈਚੂ ਆਫ ਲਿਮਿਟੇਸ਼ਨ ਨਹੀਂ ਹੁੰਦੀ ਤੇ ਉੱਨੀ ਸੌ ਨੱਬੇ ਤੋਂ ਬਾਅਦ 'ਚ ਜਦੋਂ ਡੀਐਨਏ ਵਾਲੀ ਟੈਕਨੋਲੋਜੀ ਵਰਤੀ ਜਾਣ ਲੱਗੀ, ਇੱਕ ਤੋਂ ਬਾਅਦ ਇੱਕ ਕਈ ਕੋਲਡ ਕੇਸ ਸੋਲਵ ਕੀਤੇ ਜਾਣ ਲੱਗੇ।